ਡਿਪੂ 'ਚੋਂ ਅਸੀਂ ਲਿਆਂਦੇ ਨੇ, ਜ਼ੀਰੋ ਮੀਟਰ ਨੇ ਇਹ ਸਾਰੇ।
ਜ਼ੀਰੋ ਮੀਟਰ ਬਿਲਕੁਲ ਜੀ, ਜ਼ੀਰੋ ਮੀਟਰ ਟਰੈਕਟਰ ਨੇ।
ਹਾਂਜੀ,
ਤੁਸੀਂ ਸਭ ਤੋਂ ਬੜੀ ਗੱਲ ਤਾਂ ਤੁਸੀਂ ਆਹ ਦੇਖੋ, ਆ ਚੁੱਕੀਆਂ ਜਿਹੜੀਆਂ ਟਾਇਰਾਂ ਦੀਆਂ ਉਹ ਵੀ ਖੜੀਆਂ ਨੇ।
ਇਹ ਟਰੈਕਟਰ ਤੁਹਾਨੂੰ ਅਸੀਂ ਦਵਾਂਗੇ ਜੀ ਸੱਤ ਲੱਖ ਤੇ ਪਝੱਤਰ ਹਜ਼ਾਰ ਦਾ, ਫਿਕਸ ਰੇਟ, ਫਿਕਸ ਰੇਟ।
ਸੱਤ ਲੱਖ ਪਝੱਤਰ ਹਜ਼ਾਰ ਦਾ।
ਪੁਰਾਣੇ ਨਵਾਂ ਸਾਢੇ ਨੌ ਦਾ ਜੀ।
ਇਹ ਨਵਾਂ ਕਿੰਨੇ ਦਾ ਜੀ?
ਜੇ ਤੁਸੀਂ ਇੱਕੀ ਬਾਈ ਮਾਡਲ ਪੁਰਾਣਾ ਵੀ ਲਓਗੇ, ਤੁਹਾਨੂੰ ਛੇ ਅੱਸੀ ਸੱਤ ਤੋਂ ਘੱਟ ਨਹੀਂ ਦਿੰਦਾ, ਅਸੀਂ ਨਵਾਂ ਦੇ ਰਹੇ ਤੁਹਾਨੂੰ ਜ਼ੀਰੋ ਮੀਟਰ ਵਾਲਾ।
ਸਾਢੇ ਨੌ ਦਾ। ਗੱਲ ਸਹੀ ਹੈ, ਠੀਕ ਨੇ।
ਬਿਲਕੁਲ ਹਜ਼ਾਰ ਘੰਟੇ ਚੱਲਿਆ, ਬਿਲਕੁਲ ਬ੍ਰੈਂਡ ਨਿਊ ਟਰੈਕਟਰ ਹੈ।
ਬ੍ਰਾਂਡ ਨਿਊ ਤੁਸੀਂ ਦੇਖ ਸਕਦੇ ਹੋ, ਕੰਡੀਸ਼ਨ ਦੇਖੋ, ਚੈੱਕ ਕਰੋ ਬਈ।
ਇਹ ਪਹਿਲ ਇਹ ਪਹਿਲਾਂ ਪੰਜਾਬ ਨੰਬਰ ਹੈ ਜੀ, ਦੋ ਹਜ਼ਾਰ ਸਤਾਰਾਂ, ਸੈਕਿੰਡ ਓਨਰ ਹੈ ਜੀ ਇਹ।
ਸਤਾਰਾਂ ਮਾਡਲ ਐਕਸਲ ਸੀਰੀਜ਼ ਤੇ ਬਾਈ ਮਾਡਲ ਜੀ,
ਦੋ ਹਜ਼ਾਰ ਬਾਈ ਹੈ ਜੀ, ਦੋ ਹਜ਼ਾਰ ਬਾਈ ਦੇ ਸੱਤਵੇਂ ਮਹੀਨੇ ਦਾ ਜੀ, ਫਸਟ ਓਨਰ ਹੈ ਜੀ ਇਹ ਵੀ।
ਦੋ ਹਜ਼ਾਰ ਬਾਈ ਮਾਡਲ। ਠੀਕ ਹੈ, ਠੀਕ ਹੈ ਜੀ।
ਪੰਜ ਸੌ ਘੰਟੇ ਚੱਲਿਆ ਜੀ ਇਹ। ਇਹ ਸੋਲਾਂ ਮਾਡਲ ਹੈ ਜੀ, ਇਹ ਵੀ ਪੀਬੀ ਨੰਬਰ ਹੈ।
ਸੋਲਾਂ model, Punjab number, X L series. Sat Sri ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਦਿਨ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਇੱਕ ਵਾਰ ਫਿਰ ਤੋਂ ਪਹੁੰਚੇ ਹਾਂ ਕੁੱਕੂ ਟਰੈਕਟਰਸ ਤੇ, ਜਿਹਨਾਂ ਨੇ ਤੁਹਾਨੂੰ ਵੀਡੀਓ ਨੂੰ ਬਹੁਤ ਪਿਆਰ ਭਰਮਾ ਹੁੰਗਾਰਾ ਤੁਹਾਨੂੰ ਆਪਣੇ ਪਹਿਲੇ ਵੀਡੀਓ ਨੂੰ ਬਖਸ਼ਿਆ, ਉਹਨਾਂ ਲਈ ਆਪਾਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜਿਹੜੇ ਇਸ ਵਾਰ ਆਪਾਂ ਤੁਹਾਡਾ ਡੇਢ ਤੋਂ ਦੋ ਲੱਖ ਦਾ ਆਪਾਂ ਨੇ ਫਾਇਦਾ ਕਰਨਾ ਹੈ, ਕਿਉਂਕਿ ਜਿਹੜੇ ਉਰੇ ਵੀਰ ਉਹਨਾਂ ਕੋਲ ਟਰੈਕਟਰ ਆਏ ਹੋਏ ਨੇ, ਤੁਸੀਂ ਤੁਹਾਨੂੰ ਬਾਅਦ ਦਿਖਾਉਣੇ ਆ। ਮਹਿੰਦਰਾ ਅਰਜਨ ਨੋਵੋ ਆਪਣੇ ਨਾਲ ਬਾਈ ਜੀ ਨੇ, ਬਾਕੀ ਆਪਾਂ ਉਹਨਾਂ ਨਾਲ ਥੋੜੀ ਗੱਲਬਾਤ ਕਰਾਵਾਂਗੇ। ਬਾਈ ਕਹਿੰਦੇ ਵੀ ਟਰੈਕਟਰ ਨੂੰ ਡਿਸਕਾਊਂਟ ਤੇ ਮਿਲਣਗੇ। ਆ ਜਾਓ ਵੀਰ ਜੀ, ਗਰੀਬ ਆ ਜਾ, ਮੂਹਰੇ ਆ ਕੇ ਦਿਖਾ ਦੇ। ਵੀਰ ਜੀ, ਸਭ ਤੋਂ ਪਹਿਲਾਂ ਇਹ ਦੱਸੋ ਜੀ ਆਪਣੇ ਕੋਲ, ਪਹਿਲਾਂ ਤਾਂ ਆਪਣਾ ਹੀ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ, ਆਪਾਂ ਸਵਾਗਤ ਕਰਨਾ ਭੁੱਲ ਗਏ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ, ਆਪਣਾ ਨਾਮ ਕੀ ਹੈ ਜੀ, ਸ਼ੁਭ ਨਾਮ ਜੀ?
ਸਾਡੀ ਫਰਮ ਦਾ ਨਾਮ ਹੈਗਾ ਜੀ ਕੁੱਕੂ ਟਰੈਕਟਰ ਪਟਿਆਲਾ।
ਠੀਕ ਹੈ, ਠੀਕ ਹੈ ਜੀ। ਤੇ ਕਿੰਨੇ ਟਰੈਕਟਰ ਨੇ ਆਪਣੇ ਕੋਲ ਵੀਰ ਜੀ?
ਇਹ ਵੀਰ ਜੀ ਐ, ਇਹ ਦਸ ਟਰੈਕਟਰਾਂ ਤੇ ਸਕੀਮ ਆਈ ਹੈ ਜੀ।
ਦਸ ਟਰੈਕਟਰਾਂ ਦੇ। ਠੀਕ ਹੈ, ਠੀਕ ਹੈ ਜੀ,
ਹਾਂਜੀ, ਦਸ ਟਰੈਕਟਰਾਂ ਦਾ ਬਿੱਲ ਹੋ ਜਾਊਗਾ, ਫਿਰ ਨਵਾਂ ਰੇਟ ਆਊਗਾ।
ਠੀਕ ਹੈ ਜੀ,
ਇਹ ਇਹੋ ਜਿਹੇ ਰੇਟ ਤੇ ਦੇ ਦਾਂਗੇ ਕਿ ਪੁਰਾਣੇ ਟਰੈਕਟਰ ਦੇ ਰੇਟ ਤੇ ਨਵਾਂ ਟਰੈਕਟਰ ਮਿਲ ਜਾਊਗਾ। ਸਿਰਫ ਸਟਾਕ ਕਲੀਅਰ ਕਰਨਾ, ਇਕੱਤੀ ਮਾਰਚ ਵਾਲਾ ਕੋਟਾ ਇਹ।
ਠੀਕ ਹੈ ਜੀ,
ਮਾਰ ਕੇ ਮਾਰ ਕੇ ਤੇਈ ਦੇ ਨੇ ਮਾਰਚ ਨੂੰ ਸਟਾਕ ਕਲੀਅਰ ਕਰਨਾ ਬਸ।
ਠੀਕ ਹੈ ਜੀ,
ਬਿੱਲ ਅੱਜ ਦੇ ਕੱਟੇ ਜਾਣਗੇ ਸਿੱਧਾ। ਜਿਹੜੀ ਮਰਜ਼ੀ ਸਟੇਟ ਦੇ ਜਾਓ, ਪੰਜਾਬ, ਹਰਿਆਣਾ, ਯੂਪੀ, ਜਿੱਥੇ ਮਰਜ਼ੀ ਦੇ ਕਟਾਓ।
ਵੀ ਜਿੱਥੇ ਮਰਜ਼ੀ ਲੈ ਜਾਓ। ਠੀਕ ਹੈ ਜੀ।
ਹਾਂਜੀ,
ਗਰੀਬ ਕੰਡੀਸ਼ਨ ਦਿਖਾ ਟਰੈਕਟਰ ਨੇ, ਬਿਲਕੁਲ ਬ੍ਰਾਂਡ ਨਿਊ ਟਰੈਕਟਰ ਨੇ, ਜਿਹੜੀ ਸਾਡੇ ਮੰਨ ਕੇ ਚਲੋ ਵੀ ਏਜੰਸੀ ਆਪਣਾ ਕੰਪਨੀ ਤੋਂ ਨਿਕਲ ਕੇ ਹੀ ਆਏ ਨੇ।
ਸਿੱਧਾ ਇਹ ਡਿਪੂ 'ਚੋਂ ਅਸੀਂ ਲਿਆਂਦੇ ਨੇ, ਜ਼ੀਰੋ ਮੀਟਰ ਨੇ ਇਹ ਸਾਰੇ।
ਜ਼ੀਰੋ ਮੀਟਰ ਬਿਲਕੁਲ ਜੀ, ਜ਼ੀਰੋ ਮੀਟਰ ਟਰੈਕਟਰ ਨੇ।
ਹਾਂਜੀ
ਤੁਸੀਂ ਸਭ ਤੋਂ ਬੜੀ ਗੱਲ ਤਾਂ ਤੁਸੀਂ ਆਹ ਦੇਖੋ, ਆ ਚੁੱਕੀਆਂ ਜਿਹੜੀਆਂ ਟਾਇਰਾਂ ਦੀਆਂ ਉਹ ਵੀ ਖੜੀਆਂ ਨੇ। ਇਹ ਜਿਵੇਂ ਆਪਣੇ ਕੋਲ ਟਰੈਕਟਰ ਲੰਦਾ ਜੀ, ਕਿੰਨਾ ਫਾਇਦਾ ਹੋ ਜਾਊਗਾ ਨਵੇਂ ਨਾਲੋਂ ਜੀ?
ਹਾਂਜੀ, ਨਵਾਂ ਸਾਢੇ ਨੌ ਦਾ ਜੀ ਇਹ।
ਠੀਕ ਹੈ ਜੀ। ਆਪਣਾ ਕੋਈ ਟਰੈਕਟਰ ਲੈ ਕੇ ਜਾਂਦਾ ਆਪਣਾ ਵੱਧ ਨਵੇਂ ਨਾਲੋਂ ਤਾਂ ਲੈਣ ਤੇ ਕਿੰਨਾ?
ਦੇਖੋ ਜੀ, ਪੁਰਾਣੀ ਵੀਡੀਓ ਤੁਹਾਨੂੰ ਦਿਖਾਇਆ ਸੀਗਾ ਜਦ ਸਾਡੇ ਕੋਲ ਟਰੈਕਟਰ ਸੀਗੇ ਇੱਕ ਦੋ, ਉਹਦਾ ਅਸੀਂ, ਤੁਸੀਂ ਯਾਦ ਕਰੋ, ਅਸੀਂ ਅੱਠ ਸਾਢੇ ਅੱਠ ਮੰਗਦੇ ਸੀ ਉਹਦਾ।
ਠੀਕ ਹੈ, ਹਾਂਜੀ ਹਾਂਜੀ,
ਇਹ ਹੁਣ ਆਪਾਂ ਫਿਕਸ ਪ੍ਰਾਈਸ ਤੇ ਤੁਹਾਨੂੰ ਦੇ ਦੇਣਾ ਹੈ, ਆਪਾਂ ਘਟਾਵਾਂ ਵਧਾਵਾਂਗੇ ਨਹੀਂ, ਇੱਕੋ ਰੇਟ ਤੇ ਟਰੈਕਟਰ ਦਵਾਂਗੇ।
ਠੀਕ ਹੈ ਜੀ।
ਇੱਕ ਸ਼ਰਤ ਸਾਡੀ ਹੋਰ ਹੈ, ਅਸੀਂ ਟਰੈਕਟਰ ਨਹੀਂ ਕੱਟਾਂਗੇ ਵਿੱਚ।
ਵੀ ਟਰੈਕਟਰ ਦੇ ਵਿੱਚ ਕੱਟਣਾ ਹੈਗਾ ਜੀ,
ਜੇ ਕੋਈ ਟਰੈਕਟਰ ਭਰਾ ਕਟਾਊਗਾ, ਉਹ ਉਹੀ ਰੇਟ ਤੇ ਕੱਟਿਆ ਜਾਊਗਾ ਜੋ ਉਹਦੀ ਮਾਰਕੀਟ ਵੈਲਿਊ ਹੈ।
ਜੋ ਵੈਲਿਊ ਹੋਊਗੀ। ਹਾਂਜੀ,
ਹਾਂ, ਲੋਕੀ ਲੋਕੀ ਕਹਿੰਦੇ ਨੇ ਜੀ ਸਾਡਾ ਨਵਾਂ ਲਵਾਂਗੇ ਤਾਂ ਮਹਿੰਗਾ ਕੱਟਣਗੇ, ਕਿਉਂਕਿ ਇਹ ਕੰਪਨੀ ਦਾ ਸਟਾਕ ਕਲੀਅਰ ਕਰਨਾ ਸਿਰਫ ਮਾਰਕੀਟ ਤੇਈ ਦੇ ਨੇ, ਬਿੱਲ ਅੱਜ ਦੇ ਕੱਟੇ ਜਾਣਗੇ, ਬਿਲਕੁਲ ਨਵੇਂ ਟਰੈਕਟਰ ਨੇ।
ਮੈਂ ਕੱਟਣਾ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਕਰੀ ਵੀ
ਬਹੁਤ ਫਾਇਦਾ ਹੋਊਗਾ ਜੀ ਤੁਹਾਡਾ। ਸਿਰਫ ਦਸ ਟਰੈਕਟਰਾਂ ਦੀ ਸਕੀਮ ਹੈ, ਦਸ ਦੇ ਵਿੱਚੋਂ ਅਸੀਂ ਦੋ ਸੇਲ ਕਰ ਚੁੱਕੇ ਹਾਂ, ਅੱਠ ਟਰੈਕਟਰ ਹੋਰ ਖੜੇ ਨੇ ਸਾਡੇ ਤੋਂ।
ਆਹ ਟਰੈਕਟਰ ਆਪਣੇ ਕੋਲ ਇਸ ਵਕਤ ਖੜੇ ਨੇ ਜੀ।
ਹਾਂਜੀ, ਅੱਠ ਟਰੈਕਟਰ ਹਾਜ਼ਰ ਨੇ ਸਾਡੇ ਤੋਂ।
ਠੀਕ ਹੈ, ਠੀਕ। ਇਹ ਬਲਕਿ ਚਲੋ ਫੋਰ ਵੀਲ ਦੇ ਵਿੱਚ ਵੀ ਕੋਈ ਜਾਂ ਸਿਰਫ ਸਿੰਪਲ ਦੇ ਵਿੱਚ ਨੇ?
ਨਹੀਂ ਨਹੀਂ, ਇਹ ਫੋਰ ਵੀਲ ਟਰੈਕਟਰ ਇੱਕ ਦੋ ਸੀਗੇ, ਉਹ ਸਾਡੇ ਤੋਂ ਪਹਿਲੇ ਵਿਕ ਗਏ। ਆਹ ਨੋਵੋ ਅਸੀਂ ਲੈ ਲਏ, ਜਿਹੜੇ ਛੋਟੇ ਸੀਗੇ ਇੱਕ ਉਹ ਹਰਿਆਣੇ ਦਾ ਡੀਲਰ ਸੀ, ਉਹ ਲੈ ਗਿਆ।
ਠੀਕ ਹੈ, ਠੀਕ ਹੈ ਜੀ। ਬਾਕੀ ਹੋਰ ਕਿਹੜੇ ਟਰੈਕਟਰ ਨੇ ਜੀ ਆਪਣੇ ਕੋਲ ਇਸ ਵਕਤ ਜਿਹੜੇ ਆਪਣੇ ਸੇਲ ਵਾਸਤੇ ਹੈਗੇ ਨੇ?
ਆ ਦਿਖਾਉਂਦੇ ਹਾਂ ਤੁਹਾਨੂੰ ਉਹ ਵੀ, ਇੱਕ ਵਾਰ ਨਿਗਾਹ ਮਰਾ ਦਿਓ ਆਹ ਟਰੈਕਟਰ ਦੀ ਵੀ। ਇਹ ਆਹ ਟਰੈਕਟਰ ਖੜੇ ਨੇ, ਬਾਕੀ ਗੋਦਾਮ 'ਚ ਖੜੇ ਨੇ ਸਾਡੇ।
ਠੀਕ ਹੈ, ਬਾਕੀ ਗੋਦਾਮ ਦੇ ਵਿੱਚ ਖੜੇ ਨੇ ਜੀ।
ਸਾਰੇ ਇੱਕੋ ਨਾਲ ਦੇ ਨੇ, ਸੀ ਆਰ ਡੀ ਨੇ, ਛੇ ਸੌ ਪੰਜ ਨੋਵੋ ਸਾਰੇ ਸੀ ਆਰ ਡੀ ਨੇ।
ਇਹ ਸੀ ਆਰ ਡੀ ਸੀ ਆਰ ਡੀ ਨੇ ਸਾਰੇ ਬ੍ਰਾਂਡ ਨਿਊ ਨੇ ਜੀ, ਮਤਲਬ ਜ਼ੀਰੋ ਮੀਟਰ ਜੀ।
ਹਾਂਜੀ, ਬ੍ਰੈਂਡ ਨਿਊ ਜ਼ੀਰੋ ਮੀਟਰ ਵਾਲੇ ਸਾਰੇ।
ਠੀਕ ਹੈ, ਠੀਕ
ਇਹਦਾ ਰੇਟ ਤੁਹਾਨੂੰ ਇਹੋ ਜਿਹਾ ਦੱਸ ਦਿੰਦੇ ਆ ਕਿ ਪੁਰਾਣੇ ਟਰੈਕਟਰ ਦੇ ਰੇਟ ਤੇ ਆਪਾਂ ਨਵਾਂ ਦੇ ਦਾਂਗੇ, ਪਰ ਇਹ ਹੈ ਕਿ ਬੇਨਤੀ ਇਹ ਹੈ ਘਟਾਇਓ ਵਧਾਇਓ ਨਾ, ਅਸੀਂ ਐਂਡ ਵਾਲਾ ਰੇਟ ਹੀ ਦੱਸ ਰਹੇ ਤੁਹਾਨੂੰ।
ਠੀਕ ਠੀਕ ਹੈ, ਠੀਕ ਹੈ ਜੀ।
ਇਹ ਟਰੈਕਟਰ ਤੁਹਾਨੂੰ ਅਸੀਂ ਦਵਾਂਗੇ ਜੀ ਸੱਤ ਲੱਖ ਤੇ ਪਝੱਤਰ ਹਜ਼ਾਰ ਦਾ, ਫਿਕਸ ਰੇਟ, ਫਿਕਸ ਰੇਟ।
ਸੱਤ ਲੱਖ ਪਝੱਤਰ ਹਜ਼ਾਰ ਦਾ।
ਪੁਰਾਣੇ ਨਵਾਂ ਸਾਢੇ ਨੌ ਦਾ ਜੀ।
ਇਹ ਨਵਾਂ ਕਿੰਨੇ ਦਾ ਜੀ?
ਜੇ ਤੁਸੀਂ ਇੱਕੀ ਬਾਈ ਮਾਡਲ ਪੁਰਾਣਾ ਵੀ ਲਓਗੇ, ਤੁਹਾਨੂੰ ਛੇ ਅੱਸੀ ਸੱਤ ਤੋਂ ਘੱਟ ਨਹੀਂ ਦਿੰਦਾ, ਅਸੀਂ ਨਵਾਂ ਦੇ ਰਹੇ ਤੁਹਾਨੂੰ ਜ਼ੀਰੋ ਮੀਟਰ ਵਾਲਾ।
ਸਾਢੇ ਨੌ ਦਾ। ਗੱਲ ਸਹੀ ਹੈ। ਤੁਸੀਂ ਨਾ ਦੇਖ ਲਓ ਵੀ ਜਿਹੜੇ ਟਰਾਲੇ ਪਰ ਰੱਖ ਕੇ ਆਏ ਵੇ ਨੇ, ਆ ਸੀਅਰ ਦੇ ਜਿਹੜੇ ਮਾਰ ਕੇ ਨੇ, ਇਹ ਵੀ ਨਹੀਂ ਆਪਣਾ ਉਤਰੇ ਹੈਗੇ ਹਲੇ। ਚੱਲ ਜੀ, ਹੋਰ ਕਿਹੜੇ ਟਰੈਕਟਰ ਨੇ ਆਪਣੇ ਕੋਲ?
ਅੱਠ ਸੌ ਪਚਵੰਜਾ ਹੈ ਜੀ। ਦੇਖੋ, ਬੜੇ ਲੋਕਾਂ ਦੀ ਡਿਮਾਂਡ ਆਈ ਸੀ ਕਿ ਪਹਿਲੀ ਸ਼ੋਅ ਵਾਲਾ ਸਾਨੂੰ ਫੋਰ ਬਾਈ ਫੋਰ ਚਾਹੀਦਾ।
ਫੋਰ ਵੀਲ ਟਰੈਕਟਰ ਅੱਠ ਸੌ ਪਚਵੰਜਾ ਆਪਣਾ,
ਇੱਕ ਆ ਅਰਜਨ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ,
ਦੋ ਹਜ਼ਾਰ ਗਿਆਰਾਂ ਮਾਡਲ ਅਰਜਨ, ਨਾਲ ਦੇ ਟਾਇਰ ਨੇ ਚਾਰੇ।
ਨਾਲ ਦੇ ਟਾਇਰ ਨੇ ਜੀ ਚਾਰੇ।
ਆਪਣੇ ਟਾਇਰਾਂ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ, ਉਹਦੀ ਪਿੱਛੇ ਲਗਭਗ ਪੈਂਤੀ ਚਾਲੀ ਪਰਸੈਂਟ ਹੈਗੀ ਹੈ। ਤੇ ਕਿੰਨੀ ਡਿਮਾਂਡ ਹੈ ਜੀ ਇਹਦੀ?
ਇਹ ਸਾਢੇ ਤਿੰਨ ਦਾ ਜੀ।
ਸਾਢੇ ਤਿੰਨ ਲੱਖ ਦਾ ਜੀ।
ਹਾਂ, ਟਰੈਕਟਰ ਪੂਰਾ ਸੰਭਿਆ ਹੋਇਆ ਜੀ, ਚਾਰੇ ਟਾਇਰ ਨਾਲ ਦੇ, ਫਸਟ ਓਨਰ।
ਠੀਕ ਹੈ, ਠੀਕ ਹੈ ਜੀ।
ਇਹ ਹਜ਼ਾਰ ਘੰਟੇ ਚੱਲਿਆ ਜੀ ਅੱਠ ਸੌ ਪਚਵੰਜਾ। ਇਹ ਦੋ ਹਜ਼ਾਰ ਵੀਹ ਹੈ, ਦਸਵੇਂ ਮਹੀਨੇ ਦਾ।
ਹਜ਼ਾਰ ਘੰਟੇ ਚੱਲਿਆ ਵਾ ਅੱਠ ਸੌ ਪਚਵੰਜਾ। ਠੀਕ ਹੈ, ਠੀਕ।
ਆਹ ਦੇਖੋ, ਦਸ ਦੋ ਹਜ਼ਾਰ ਵੀਹ
ਵੀਹ ਮਾਡਲ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ, ਸ਼ੋਰੂਮ ਕੰਡੀਸ਼ਨ ਦੇ ਟਰੈਕਟਰ ਖੜੇ ਆ। ਫੋਰ ਵੀਲ ਦੇ ਵਿੱਚ ਟਰੈਕਟਰ ਆ, ਕੰਡੀਸ਼ਨ ਚੈੱਕ ਕਰ ਸਕਦੇ ਹੋ ਟਾਇਰਾਂ ਦੀ, ਲਗਭਗ ਅੱਸੀ ਨੱਬੇ ਪਰਸੈਂਟ ਟਾਇਰ ਹੈਗੇ ਨੇ
ਨਵਾਂ ਟਰੈਕਟਰ ਹੈ ਜੀ, ਬਿਲਕੁਲ ਹਜ਼ਾਰ ਘੰਟੇ ਚੱਲਿਆ, ਬਿਲਕੁਲ ਬ੍ਰੈਂਡ ਨਿਊ ਟਰੈਕਟਰ ਹੈ।
ਬ੍ਰਾਂਡ ਨਿਊ। ਤੁਸੀਂ ਦੇਖ ਸਕਦੇ ਹੋ, ਕੰਡੀਸ਼ਨ ਦੇਖੋ, ਚੈੱਕ ਕਰੋ ਬਈ। ਜਿਹੜਾ ਵੀਰ ਲੈ ਕੇ ਗਏ, ਹਾਰ ਪਾ ਕੇ ਲੈ ਜਿਓ, ਤੁਹਾਨੂੰ ਕੋਈ ਐ ਨਹੀਂ ਹੋਊਗਾ ਵੀ ਪੁਰਾਣਾ ਟਰੈਕਟਰ ਲਿਆ। ਕਿੰਨੀ ਡਿਮਾਂਡ ਹੈ ਜੀ ਟਰੈਕਟਰ ਦੀ?
ਬਸ ਇਹ ਇਹਦੀ ਵੀ ਦੇਣ ਵਾਲੀ ਗੱਲ ਕਰ ਲੈਂਦੇ ਆ, ਸੱਤ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ,
ਸੱਤ ਲੱਖ
ਸੱਤ ਤੀਹ ਦਾ।
ਸੱਤ ਤੀਹ ਦਾ ਫੋਰ ਵੀਲ ਦੇ ਵਿੱਚ ਅੱਠ ਸੌ ਪਚਵੰਜਾ। ਤੁਹਾਨੂੰ ਪਤਾ ਬਾਰਾਂ ਬਾਰਾਂ ਚੌਦਾਂ ਚੌਦਾਂ ਲੱਖ ਦੇ ਹੋਏ ਪਏ ਨੇ ਫੋਰ ਬਾਈ ਫੋਰ ਟਰੈਕਟਰ।
ਜਿਹੜੇ ਤੁਹਾਨੂੰ ਭਾਜੀ ਰੇਟ ਦੱਸ ਰਿਹਾ ਨਾ, ਅਸੀਂ ਐਨ ਘਟਾ ਕੇ ਦੱਸ ਰਹੇ ਹਾਂ ਕਿ ਬੰਦਾ ਉੱਥੋਂ ਦੀ ਵੀਡੀਓ ਦੇਖ ਕੇ ਭੱਜਿਆ ਆਵੇਗੀ, ਇਹੋ ਜਿਹਾ ਰੇਟ ਦੱਸ ਰਿਹਾ ਤੁਹਾਨੂੰ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਇਹ ਨਹੀਂ ਕਿ ਉਰੇ ਆ ਕੇ ਅਸੀਂ ਪੰਜਾਹ ਹਜ਼ਾਰ ਰੁਪਈਆ ਘਟਾ ਦਾਂਗੇ, ਅਸੀਂ ਤਾਂ ਐਨ ਬਿਲਕੁਲ ਖਿੱਚ ਖਿੱਚ ਕੇ ਰੇਟ ਦੱਸ ਰਹੇ ਤੁਹਾਨੂੰ, ਬਿਲਕੁਲ ਜਾਇਜ਼ ਹੈ।
ਠੀਕ ਹੈ, ਠੀਕ ਹੈ। ਬਸ ਠੀਕ ਹੈ ਵੀ ਆਪਣਾ ਤੁਹਾਨੂੰ ਪਤਾ ਜਾਣ ਦੀ ਗੱਲ ਕਰਨੀ ਹੁੰਦੀ ਹੈ।
ਹਾਂਜੀ ਹਾਂਜੀ, ਤੁਹਾਡਾ ਚੈਨਲ ਦੇਖ ਕੇ ਹੀ ਕਸਟਮਰ ਕਈ ਟਰੈਕਟਰ ਲੈ ਗਏ।
ਠੀਕ ਹੈ, ਠੀਕ ਹੈ।
ਰੇਟ ਸਾਡਾ ਬਿਲਕੁਲ ਜੈਨੂਅਨ ਹੈ, ਟਰੈਕਟਰ ਵੀ ਬਿਲਕੁਲ ਨਵਾਂ ਹੈ।
ਬਸ ਠੀਕ ਹੈ ਜੀ। ਤੇ ਅਗਲਾ ਸੱਠ ਦਾ ਸਹੀ ਵੀ ਮਾੜਾ ਜਿਹਾ ਦੱਸ ਦਿਓ ਜੀ।
ਇਹ ਸੱਠ ਦਸ ਹੈਗਾ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ। ਅਸੀਂ ਸੇਲ ਕਰਤਾ ਸੀ ਟਰੈਕਟਰ, ਉਹ ਬੰਦੇ ਪਝੱਤਰ ਐਚ ਪੀ ਦਾ ਲੈ ਗਏ ਛਪੰਜਾ ਤੀਹ ਸਾਡੇ ਤੋਂ। ਇਹ ਇਹ ਸਾਨੂੰ ਵਾਪਸ ਦੇ ਗਏ, ਮੱਕੀ ਵਾਲੀ ਮਸ਼ੀਨ ਤੇ ਛੋਟਾ ਹੈ।
ਇਹਨੂੰ ਦੇ ਗਏ ਜੀ। ਠੀਕ ਹੈ, ਠੀਕ ਹੈ ਜੀ।
ਇਹ ਪਹਿਲ ਇਹ ਪਹਿਲ ਪੰਜਾਬ ਨੰਬਰ ਹੈ ਜੀ, ਦੋ ਹਜ਼ਾਰ ਸਤਾਰਾਂ, ਸੈਕਿੰਡ ਓਨਰ ਹੈ ਜੀ ਇਹ।
ਸਤਾਰਾਂ ਮਾਡਲ, ਐਕਸਲ ਸੀਰੀਜ਼, ਸੈਕਿੰਡ ਓਨਰ ਹੈ ਜੀ।
ਹਾਂਜੀ, ਇਹ ਵੀ ਤੁਹਾਨੂੰ ਬਿਲਕੁਲ ਜਾਇਜ਼ ਰੇਟ ਤੇ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ ਜੀ। ਕਿੰਨੇ ਦਾ ਇਹ ਟਰੈਕਟਰ ਜੀ?
ਜੇ ਕੋਈ ਕਸਟਮਰ ਲੈਣ ਦੇ ਮੂਡ ਚ ਆਇਆ, ਅਸੀਂ ਦੇਖੋ ਘਟਾਵਾ ਵਧਾਵਾਂਗੇ ਨਹੀਂ, ਬਸ ਜਾਇਜ਼ ਜੀ ਗੱਲ, ਸਵਾ ਛੇ ਲੱਖ ਦਾ ਦੇ ਦਾਂਗੇ ਫੋਰ ਬਾਈ ਫੋਰ।
ਸਵਾ ਛੇ ਲੱਖ ਦਾ ਵੀ ਉਹ ਸੱਠ ਐਚ ਪੀ ਫੋਰ ਬਾਈ ਫੋਰ ਸਵਾ ਛੇ ਲੱਖ ਦਾ ਟਰੈਕਟਰ ਮਿਲ ਰਿਹਾ ਹੈ।
ਜੇ ਕਿਸੇ ਮੇਰੇ ਭਰਾ ਨੇ ਜਿਵੇਂ ਸੁਪਰ ਸੀਡਰ ਵਾਸਤੇ ਲੈਣਾ ਹੋਵੇ ਤਾਂ ਤੁਹਾਨੂੰ ਪਤਾ ਵੀ ਇਸ ਤੋਂ ਵੱਧ ਘੱਟ ਤਾਂ ਫੋਰ ਬਾਈ ਫੋਰ ਟਰੈਕਟਰ ਸੱਠ ਬਾਵਨ ਵਿੱਚ ਮਿਲ ਨਹੀਂ ਸਕਦਾ।
ਭਾਜੀ, ਐਂ ਵੱਧ ਮੰਗ ਕੇ ਘੱਟੀ ਚੱਲੀ, ਉਹਦਾ ਕੀ ਫਾਇਦਾ? ਬਿਲਕੁਲ ਜੈਨੂਅਨ ਰੇਟ ਦੱਸਿਆ। ਇਹਦੇ ਨਾਲ ਦਾ ਟੂ ਵੀਲ ਵੀ ਖੜਾ ਤੁਹਾਡੇ ਕੋਲ, ਉਹ ਵੀ ਦਿਖਾਉਂਦੇ ਤੁਹਾਨੂੰ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਇੱਕ ਆ ਮੈਸੀ ਆਇਆ ਜੀ ਫੋਰ ਵੀਲ। ਬਾਕੀ ਆਹ ਖੜੇ ਆ ਜੀ ਦੋ।
ਮੈਸੀ ਦਿਖਾ ਕਰੀਬ। ਆਹ ਦਿਖਾ ਦੇ ਫੋਰ ਬਾਈ ਫੋਰ ਤਰੇਹਠ ਐਚ ਪੀ ਤੇ ਪੈਂਹਠ ਐਚ ਪੀ ਅਪਰੇਟਰ ਸਵਰਾਜ ਨੌ ਸੌ ਤਰੇਹਠ ਖੜੇ ਨੇ।
ਇੱਕ ਜੌਂਡੀਅਰ ਖੜਾ ਜੀ ਪੰਤਾਲੀ ਐਚ ਪੀ ਦਾ, ਉਹ ਵੀ ਫੋਰ ਵੀਲ ਹੈ।
ਉਹ ਵੀ ਫੋਰ ਵੀ ਦਾ
ਹਾਂਜੀ, ਸਤਾਰਾਂ ਮਾਡਲ ਹੈ ਜੀ ਉਹ।
ਸਤਾਰਾਂ ਮਾਡਲ।
ਹਾਂਜੀ,
ਜੇ ਕਿਸੇ ਮੇਰੇ ਭਰਾ ਨੇ ਛੋਟੇ ਕੰਮ ਲਈ ਚਾਹੀਦਾ ਹੋਵੇ ਤਾਂ ਤੁਸੀਂ ਫੋਰ ਵੀਲ, ਜਿਵੇਂ ਆਲੂ ਆਲੂ ਵਾਲੇ ਭਰਾ ਨੂੰ ਚਾਹੀਦਾ ਹੁੰਦਾ, ਤਾਂ ਕਿੰਨੇ ਦਾ ਵੀਰ ਜੀ ਇਹ?
ਇਹ ਪੰਜ ਦੀ ਰੇਂਜ ਵਾਲਾ ਜੀ।
ਪੰਜ ਲੱਖ ਰੁਪਏ ਦੀ ਰੇਂਜ ਦੇ ਵਿੱਚ ਫੋਰ ਵੀਲ ਟਰੈਕਟਰ ਖੜੇ ਆ ਜੀ,
ਹੁਣ ਆਹ ਦੇਖੋ ਜੀ, ਇਹ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਹੈ।
ਬਾਈ ਮਾਡਲ।
ਹਾਂਜੀ, ਇਹਦੇ ਸਾਨੂੰ ਕਸਟਮਰ ਕਹਿ ਕੇ ਗਿਆ ਜੀ ਸਾਢੇ ਸੱਤ ਲੱਖ ਰੁਪਈਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਜਦੋਂ ਨਵੇਂ ਆ ਗਏ, ਇਹਨੂੰ ਕੌਣ ਲਊਗਾ?
ਹਾਂਜੀ, ਸਹੀ ਗੱਲ ਹੈ ਜੀ,
ਪੁਰਾਣੇ ਦੀ ਲੋਕ ਉਨੇ ਪੈਸੇ ਮੰਗ ਰਹੇ ਨੇ, ਫਿਰ ਇਹ ਪੁਰਾਣੇ ਰੰਗ ਵਾਲਾ, ਉਹ ਨਵੇਂ ਰੰਗ ਵਾਲਾ।
ਸਹੀ ਗੱਲ ਹੈ ਜੀ। ਉਹਦੇ ਵਿੱਚ ਰੰਗ ਵੀ ਨਵਾਂ ਆ ਗਿਆ।
ਹਾਂ, ਉਹ ਉਹਦਾ ਬੈਨੀਫਿਟ ਹੈ ਜੀ, ਉਹ ਚਲਾਉਣ ਤੋਂ ਬਾਅਦ ਵੀ ਟਰੈਕਟਰ ਘਾਟਾ ਨਹੀਂ ਪਾਊਗਾ।
ਸਹੀ ਗੱਲ ਹੈ ਜੀ।
ਸਿਰਫ ਸਟਾਕ ਕਲੀਅਰ ਕਰਨ ਵਾਸਤੇ ਟਰੈਕਟਰ ਆਏ ਨੇ, ਆ ਪੁਰਾਣੇ ਟਰੈਕਟਰ ਵਿਕਣੇ ਨੇ ਇੰਨੇ ਦੇ।
ਠੀਕ ਹੈ, ਠੀਕ ਹੈ ਜੀ,
ਉਹਦੇ 'ਚ ਸਿੱਧੀ ਫਸਟ ਓਨਰ ਹੋਣਾ, ਬਿੱਲ ਸਿੱਧਾ ਕੱਟੇ ਜਾਣਗੇ।
ਠੀਕ ਹੈ, ਠੀਕ ਹੈ ਜੀ।
ਆਹ ਦੇਖੋ ਜੀ, ਇੱਕ ਆਹ ਸੋਨਾਲੀਕਾ ਦਿਖਾਓ, ਇਹ ਵੀ ਬ੍ਰੈਂਡ ਨਿਊ ਹੈ ਬਿਲਕੁਲ, ਤੇਈ ਮਾਡਲ,
ਬ੍ਰੈਂਡ ਨਿਊ ਦੋ ਹਜ਼ਾਰ ਤੇਈ ਮਾਡਲ ਸੋਨਾਲੀਕਾ ਥ੍ਰੀ ਸਪੀਡ ਪੰਜਾਹ ਸਿਕੰਦਰ ਸੀਰੀਜ਼ D I R X.
ਥ੍ਰੀ ਸਪੀਡ।
ਕਿੰਨਾ ਮਤਲਬ ਤੇਈ ਮਾਡਲ ਜੀ,
ਇਹ ਤੇਈ ਮਾਡਲ ਹੈ ਜੀ, ਬਿਲਕੁਲ ਨਵਾਂ, ਪੀਬੀ ਨੰਬਰ ਹੈ ਇਹ ਵੀ, ਪੰਜਾਬ ਨੰਬਰ।
ਪੰਜਾਬ ਨੰਬਰ। ਕਿੰਨੇ ਡਿਮਾਂਡ ਕਰਦੇ ਟਰੈਕਟਰ ਦੀ?
ਇਹਦਾ ਮੈਂ ਤੁਹਾਨੂੰ ਕਨਫਰਮ ਕਰਕੇ ਦੱਸਦਾ, ਮੇਰੇ ਖਿਆਲ ਨਾਲ ਸਾਢੇ ਪੰਜ ਕਹਿੰਦਾ ਦੂਆ ਭਰਾ, ਬਾਕੀ ਕਨਫਰਮ ਕਰਦਾ।
ਠੀਕ ਹੈ, ਠੀਕ ਹੈ, ਕਨਫਰਮ ਕਰ ਲਓ ਜੀ।
ਇੱਕ ਆਹ ਟਰੈਕਟਰ ਪੂਰੀ ਡਿਮਾਂਡ ਤੇ ਰਹਿੰਦਾ ਜੀ, ਛੱਤੀ ਤੀਹ ਪਲੱਸ।
ਛੱਤੀ ਤੀਹ ਪਲੱਸ
ਇਹ ਗਿਆਰਾਂ ਚ ਬੰਦ ਹੋਇਆ, ਗਿਆਰਾਂ ਹੀ ਮਾਡਲ ਹੈ, ਗਿਆਰਾਂ ਹੀ ਮਾਡਲ ਹੈ ਪਹਿਲੇ ਵਾਲਾ।
ਗਿਆਰਾਂ ਚ ਬੰਦ ਹੋਇਆ, ਗਿਆਰਾਂ ਹੀ ਮਾਡਲ ਆ ਜੀ। ਠੀਕ ਹੈ, ਠੀਕ ਹੈ ਜੀ।
ਡਿਸਟ੍ਰੀਬਿਊਟਰ ਹੈ ਜੀ, ਥ੍ਰੀ ਸਪੀਡ ਹੈ, ਰਿਵਰਸ ਸਪੀਡ ਹੈ, ਟੋਪ ਮਾਡਲ ਹੈ, ਟਾਇਰ ਬਿਲਕੁਲ ਨਵੇਂ ਨੇ ਇਹਦੇ ਵੀ, ਨੱਬੇ ਪਰਸੈਂਟ ਮੰਨ ਲਓ।
ਕਿੰਨੇ ਦਾ ਦੇ ਦੇ ਟਰੈਕਟਰ ਜੀ?
ਇਹ ਚਾਰ ਪੈਂਤੀ ਦਾ ਜੀ।
ਚਾਰ ਪੈਂਤੀ ਦਾ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਟਰੈਕਟਰ ਬਹੁਤ ਸਾਫ਼ ਹੈ ਵੀ। ਆ ਪਿੱਛੇ ਟਾਈਗਰ ਖੜਾ ਜੀ, ਸੋਨਾਲੀਕਾ,
ਉਹ ਵੀ ਟਾਈਗਰ ਦਿਖਾ,
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਦਸੰਬਰ ਦਾ ਟਰੈਕਟਰ ਹੈ, ਇਹ ਵੀ ਪੰਜਾਬ ਨੰਬਰ ਹੈ, ਟਾਇਰ ਇਹਦੇ ਵੀ ਵਧੀਆ ਟਰੈਕਟਰ ਦੇ।
ਉੱਨੀ ਮਾਡਲ। ਠੀਕ ਹੈ, ਠੀਕ ਹੈ ਜੀ। ਕਿੰਨੇ ਦਾ ਟਰੈਕਟਰ?
ਇਹ ਪੰਜ ਪੈਂਤੀ ਦਾ ਜੀ, ਪੰਜਾਬ ਨੰਬਰ।
ਪੰਜ ਪੈਂਤੀ ਦਾ।
ਇੱਧਰ ਸਪੈਸ਼ਲ ਐਡੀਸ਼ਨ ਖੜਾ ਜੀ, ਇਹ ਦਸੰਬਰ ਦੋ ਹਜ਼ਾਰ ਤੇਰਾਂ, ਆਰ ਸੀ ਚੌਦਾਂ ਦੀ ਹੈ, ਜਿਹੜਾ ਪਹਿਲੇ ਆਏ ਸੀ ਨੀਲੇ ਮਰਗਾਟਾਂ ਚ ਆਏ ਸੀਗੇ।
ਠੀਕ ਹੈ ਜੀ।
ਇਹ ਚਾਰ ਲੱਖ ਸੱਠ ਹਜ਼ਾਰ ਦਾ ਜੀ ਐਡੀਸ਼ਨ, ਇਹਦੇ ਵੀ ਨਾਲ ਦੇ ਟਾਇਰ ਨੇ।
ਚਾਰ ਲੱਖ ਸੱਠ ਹਜ਼ਾਰ ਦਾ ਜੀ। ਠੀਕ ਹੈ, ਠੀਕ ਹੈ ਜੀ,
ਇੱਕ ਆ ਨੋਵੋ ਖੜਾ ਜੀ, ਦੋ ਹਜ਼ਾਰ ਸੋਲਾਂ ਮਾਡਲ, ਇਹ ਛੋਟੇ ਵਾਲਾ ਜੀ, ਚੌਦਾਂ ਦੇ ਟਾਇਰਾਂ ਵਾਲਾ ਪੀ ਐਸ, ਜੇ ਪੰਜ ਸੌ ਪਝੱਤਰ ਦੀ ਥਾਂ ਤੇ ਜਿਹੜਾ ਆਇਆ ਸੀ ਨਾਲ।
ਠੀਕ ਹੈ, ਠੀਕ ਹੈ ਜੀ।
ਇਹ ਚਾਰ ਲੱਖ ਤੇ ਸੱਤਰ ਹਜ਼ਾਰ ਦਾ ਜੀ, ਸੋਲਾਂ ਮਾਡਲ।
ਚਾਰ ਸੱਤਰ ਦਾ।
ਆਹ ਨੋਵੋ ਖੜਾ ਜੀ, ਦੋ ਹਜ਼ਾਰ ਸਤਾਰਾਂ, ਪੀ ਵੀ ਪੈਂਹਠ ਨੰਬਰ ਹੈ ਜੀ, ਇਹ ਵੀ ਫਸਟ ਓਨਰ ਟਰੈਕਟਰ ਹੈ, ਨਾਲ ਦੇ ਟਾਇਰ ਨੇ ਇਹਦੇ ਚਾਰੇ।
ਠੀਕ ਹੈ ਜੀ। ਇਹਦੀ ਕਿੰਨੀ ਡਿਮਾਂਡ ਹੈ ਜੀ?
ਇਹ ਪੰਜ ਚਾਲੀ ਦਾ ਜੀ, ਇਹ ਵੱਡੇ ਵਾਲਾ ਜੀ ਡੀ I।
ਪੰਜ ਚਾਲੀ ਦਾ ਜੀ, D I. ਠੀਕ,
ਬਾਕੀ ਆਓ ਤੁਹਾਨੂੰ ਮੈਸੀ ਦਿਖਾਈਏ ਫੋਰ ਵੀਲ।
ਅੱਜ ਤੁਹਾਨੂੰ ਮੈਸੀ ਦਿਖਾਉਣੇ ਆ ਫੋਰ ਬਾਈ ਫੋਰ।
ਦੋ ਸੌ ਇਕਤਾਲੀ ਹੈ ਜੀ, ਫੋਰ ਵੀਲ ਪਲੈਨਟਰੀ। ਇਹ ਵੀ ਕਈ ਭਰਾਵਾਂ ਦੇ ਫੋਨ ਆਏ ਸੀ ਵੀ ਮੈਸੀ ਚਾਹੀਦਾ ਫੋਰ ਵੀਲ।
ਠੀਕ ਹੈ, ਠੀਕ ਹੈ ਜੀ।
ਦੋ ਹਜ਼ਾਰ ਬਾਈ ਮਾਡਲ ਟਰੈਕਟਰ ਹੈ ਜੀ ਇਹ।
ਬਾਈ ਮਾਡਲ, ਟਾਇਰ ਪਿਛਲੇ ਬ੍ਰਾਂਡ ਨਿਊ, ਮੁਰਲੇ ਵੀ ਲਗਭਗ ਨਵੇਂ ਹੀ ਨੇ। ਤੇ ਬਾਈ ਮਾਡਲ ਜੀ?
ਦੋ ਹਜ਼ਾਰ ਬਾਈ ਹੈ ਜੀ, ਦੋ ਹਜ਼ਾਰ ਬਾਈ ਦੇ ਸੱਤਵੇਂ ਮਹੀਨੇ ਦਾ ਜੀ।
ਦੋ ਹਜ਼ਾਰ ਬਾਈ ਮਾਡਲ।
ਫਸਟ ਓਨਰ ਹੈ ਜੀ ਇਹ ਵੀ।
ਠੀਕ ਹੈ, ਠੀਕ ਹੈ ਜੀ।
ਪੰਜ ਸੌ ਘੰਟੇ ਚੱਲਿਆ ਜੀ ਇਹ, ਪੰਜ ਸੌ ਤੇਈ ਘੰਟੇ ਚੱਲਿਆ ਜੀ।
ਪੰਜ ਸੌ ਤੇਈ ਘੰਟੇ, ਠੀਕ ਹੈ, ਠੀਕ ਹੈ ਜੀ। ਕਿੰਨੀ ਡਿਮਾਂਡ ਟਰੈਕਟਰ ਦੀ?
ਇਹ ਹੈਗਾ ਜੀ ਛੇ ਪੈਂਹਠ ਦਾ।
ਛੇ ਪੈਂਹਠ ਦਾ ਟਰੈਕਟਰ, ਉੱਪਰ ਫਾਈਬਰ ਦੀ ਕਨੋਪੀ ਲੱਗੀ ਹੋਈ ਹੈ।
ਬਾਕੀ ਆ ਖੜਾ ਜੀ ਸੋਨਾਲੀਕਾ ਪੈਂਤੀ, ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਇੱਕੀ ਮਾਡਲ ਪੈਂਤੀ, ਅਗਰ ਕਿਸੇ ਮੇਰੇ ਵੀਰ ਨੂੰ ਥੋੜੇ ਕੰਮ ਲਈ ਚਾਹੀਦਾ ਹੋਵੇ।
ਪਾਵਰ ਸਟੀਅਰਿੰਗ ਹੈ ਜੀ, ਉਹ ਮਾਡਲ ਹੈ, ਡਬਲ ਕਲੱਚ, ਇਸ ਸਾਢੇ ਚਾਰ ਦੀ ਰੇਂਜ ਵਾਲਾ ਜੀ।
ਸਾਢੇ ਚਾਰ ਦੀ ਰੇਂਜ ਵਾਲਾ।
ਹਾਂਜੀ।
ਇਹਨਾਂ ਦੀ ਵੀ ਰੇਂਜ ਦੱਸ ਦਿਓ ਮਾੜੀ ਜੀ, ਕੀ ਹੈ ਜੀ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਨੌਂ ਸੌ ਤਰੇਹਠ।
ਇੱਕੀ ਮਾਡਲ ਨੌਂ ਸੌ ਤਰੇਹਠ।
ਬਸ ਇਹ ਵੀ ਸੌਦੇਬਾਜ਼ੀ ਨਾ ਕਰਿਓ, ਤੁਹਾਨੂੰ ਐਂਡ ਵਾਲਾ ਰੇਟ ਹੀ ਕਹਿ ਰਹੇ ਆ, ਸਾਢੇ ਸੱਤ ਲੱਖ ਦਾ ਜੀ।
ਸਾਢੇ ਸੱਤ ਲੱਖ ਦਾ ਨੌਂ ਸੌ ਤਰੇਹਠ ਫੋਰ ਬਾਈ ਫੋਰ। ਜੇ ਨਵਾਂ ਲੈਣ ਜਾਂਦੇ ਮੈਨੂੰ ਲੱਗਦਾ ਵੀ ਦਸ ਲੱਖ ਪਲੱਸ ਹੀ ਪਊਗਾ ਜੀ।
ਇਹ ਮਾਈਕੋ ਵਾਲਾ ਜੀ, ਇਹ ਤਾਂ ਆਂਦਾ ਹੀ ਨਹੀਂ ਨਵਾਂ ਹੁਣ।
ਹਾਂ, ਹੁਣ ਤਾਂ ਬੰਦਾ ਨਵਾਂ ਗੱਲ ਸਹੀ ਹੈ ਜੀ। ਬਸ ਹਜ਼ਾਰ ਦੇ ਵਿੱਚ ਆ ਗਿਆ, ਜੇ ਕਿਸੇ ਮੇਰੇ ਭਰਾ ਨੂੰ ਚਾਹੀਦਾ ਹੋਵੇ।
ਇਹ ਦਿਖਾਇਆ ਸੀ ਆਪਾਂ ਪਿਛਲੀ ਵਾਰ ਦੋ ਹਜ਼ਾਰ ਬਾਈ ਮਾਡਲ।
ਬਾਈ ਮਾਡਲ।
ਇਹ ਵੀ ਮਾਈਕੋ ਪੰਪ ਵਾਲਾ ਜੀ।
ਇਹ ਵੀ ਬਾਈਕ ਪੰਪ ਦੇ ਵਿੱਚ ਹੈ ਜੀ। ਪ੍ਰੀਤ ਪੈਂਹਠ ਐਚ ਪੀ ਦਾ, ਇਹ ਕਿੰਨੇ ਦਾ ਜੀ?
ਇਹ ਅਸੀਂ ਡਿਮਾਂਡ ਸੱਤ ਦੀ ਕਰਦੇ ਹਾਂ, ਬਾਕੀ ਕਰ ਲਾਂਗੇ। ਟਰੈਕਟਰ ਬਿਲਕੁਲ ਨਵਾਂ ਹੈ ਵੀ।
ਲਓ ਵੀਰੋ, ਫੋਰ ਬਾਈ ਫੋਰ ਸੱਤ ਲੱਖ ਤੋਂ ਵੀ ਘੱਟ, ਬ੍ਰਾਂਡ ਨਿਊ ਟਰੈਕਟਰ ਖੜੇ ਆ।
ਬਾਕੀ ਸਾਡੇ ਰਾਤ ਆਏ ਨੇ ਜੀ ਨਿਊ ਹੋਲੈਂਡ, ਇਹ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ। ਇਹ ਹਲੇ ਧੋਣ ਵਾਲੇ ਨੇ ਇੱਕ।
ਠੀਕ ਹੈ, ਠੀਕ ਹੈ।
ਉੱਨੀ ਅਠਾਰਾਂ ਉੱਨੀ ਮਾਡਲ ਨੇ ਜੀ ਇਹ। ਬਾਕੀ ਸੱਠ ਦਸ ਮਿਲ ਜੂਗਾ ਜੀ ਟੂ ਵੀਲ ਦੇ ਅੰਦਰ।
ਸੱਠ ਦਸ ਟੂ ਵੀਲ ਦੇ ਅੰਦਰ ਖੜੇ ਜੀ।
ਹਾਂਜੀ, ਉਹ ਅੰਦਰ ਖੜਾ ਜੀ, ਆਓ ਦਿਖਾਵਾਂ।
ਆਜੋ ਤੁਹਾਨੂੰ ਆਪਾਂ।
ਟਰੈਕਟਰ ਤਾਂ ਆ ਵੀ ਆਇਆ ਜੀ ਉੱਨੀ ਮਾਡਲ, ਇਹਦੀ ਚੱਕੇ ਦੀ ਸੀਲ ਲੀਕ ਆ, ਉਹ ਆ ਰਿਹਾ ਛੱਤੀ ਤੀਹ ਪਲੱਸ।
ਠੀਕ ਹੈ ਜੀ, ਇਹਦਾ ਥੋੜਾ ਜਿਹਾ
ਇਹ ਰੈਡੀ ਹੋ ਰਿਹਾ, ਚੱਕੇ ਦੀ ਸੀਲ ਪੈ ਰਹੀ ਹੈ ਇਹਦੀ।
ਠੀਕ ਹੈ, ਠੀਕ ਹੈ।
ਟਰੈਕਟਰ ਬਿਲਕੁਲ ਨਵਾਂ ਦੇਖੋ ਜੀ।
ਸੱਠ ਦਸ।
ਇਹ ਸੋਲਾਂ ਮਾਡਲ ਹੈ ਜੀ, ਇਹ ਵੀ ਪੀਬੀ ਨੰਬਰ ਹੈ।
ਸੋਲਾਂ model, Punjab number, Excel series.
ਚੱਲ ਕੋਈ ਨਹੀਂ, ਮੈਂ ਕਿਹਾ ਹੁੰਦਾ ਤਾਂ ਕਰਾ ਦਿੰਦਾ, ਮਸ਼ੀਨ ਦਾ ਉੱਤੇ ਖੜੀ ਹੈ। ਤੁਸੀਂ ਉਹ ਮਸ਼ੀਨ ਲੈਣੀ?
ਕਿੰਨੀ ਡਿਮਾਂਡ ਜੀ ਇਹਦੀ?
ਇਹ ਪੰਜ ਸੱਤਰ ਦਾ ਜੀ।
ਪੰਜ ਸੱਤਰ ਦਾ।
ਟਾਇਰ ਨਾਲ ਦੇ ਨੇ ਟਰੈਕਟਰ ਦੇ, ਟਾਇਰ ਵੀ ਵਧੀਆ, ਫਸਟ ਓਨਰ ਹੈ।
ਸੱਠ ਐਚ ਪੀ, ਸੱਠ ਗੇਅਰ ਦੇ ਵਿੱਚ, ਤਿੰਨ ਸਪੀਡ ਦੇ ਵਿੱਚ, ਪੰਜ ਲੱਖ ਸੱਤਰ ਹਜ਼ਾਰ ਰੁਪਿਆ ਵੀਰੋ।
ਕਿਸੇ ਭਰਾ ਨੂੰ ਦੋ ਸਿਲੰਡਰ ਟਰੈਕਟਰ ਟਰੈਕਟਰ ਚਾਹੀਦਾ, ਛੱਬੀ ਘੰਟੇ ਚੱਲਿਆ ਕੁੱਲ, ਦੋ ਹਜ਼ਾਰ ਤੇਈ ਮਾਡਲ।
ਕਿਹੜਾ ਜੀ ਉਹ?
ਸੋਨਾਲੀਕਾ ਤੀਹ।
ਸੋਨਾਲੀਕਾ ਤੀਹ ਖੜਿਆ। ਕਿੰਨਾ ਮਾਡਲ ਜੀ?
ਦੋ ਹਜ਼ਾਰ ਤੇਈ ਮਾਡਲ ਹੈ ਜੀ, ਛੱਬੀ ਘੰਟੇ ਟਰੈਕਟਰ ਚੱਲਿਆ, ਬ੍ਰਾਂਡ ਨਿਊ ਟਰੈਕਟਰ ਹੈ, ਪੀਬੀ ਨੰਬਰ ਹੈ, ਕਾਪੀ ਬਣ ਗਈ।
ਬ੍ਰਾਂਡ ਨਿਊ ਟਰੈਕਟਰ, ਕਾਪੀ ਬਣ ਗਈ ਹੈ।
ਹਾਂਜੀ ਹਾਂਜੀ।
ਕਿੰਨੇ ਦਾ ਟਰੈਕਟਰ?
ਤੀਹ ਕਿੰਨੇ ਦਾ? ਸੱਤ ਸੌ ਤੀਹ।
ਬਸ ਉਹ ਵੀ ਕਈ ਮਾਡਲ ਕੀ ਘੜੇ ਨੇ।
ਤਿੰਨ ਸੱਤਰ ਦਾ ਜੀ, ਪੰਜਾਬ ਨੰਬਰ।
ਤਿੰਨ ਲੱਖ ਸੱਤਰ ਹਜ਼ਾਰ ਦਾ, ਪੰਜਾਬ ਨੰਬਰ, ਕਾਪੀ ਬਣੀ ਹੋਈ ਹੈ ਜੀ ਇਹਦੀ।
ਹਾਂਜੀ ਹਾਂਜੀ, ਕਾਪੀ ਬਣੀ ਵੀ ਆ, ਬਿਲਕੁਲ ਨਵਾਂ।
ਠੀਕ ਹੈ, ਠੀਕ ਹੈ ਜੀ।
ਆਹ ਟਰੈਕਟਰ ਸੇਲ ਹੋ ਗਿਆ ਜੀ, ਇਹ ਵੀ ਤੁਹਾਨੂੰ ਦਿਖਾਣਾ ਸੀ ਪਰ ਇਹਦੀ ਸਾਈ ਆ ਗਈ। ਛਪੰਜਾ ਤੀਹ, ਦੋ ਹਜ਼ਾਰ ਬਾਈ ਮਾਡਲ, ਇਹ ਸੇਲ ਹੋ ਗਿਆ ਜੀ।
ਛਪੰਜਾ ਤੀਹ ਸੇਲ ਹੋ ਗਿਆ ਜੀ। ਠੀਕ ਹੈ। ਜੇਕਰ ਕਿਸੇ ਨੂੰ ਚਾਹੀਦਾ ਹੋਵੇ, ਛਪੰਜਾ ਦੀ ਕਾਫੀ ਡਿਮਾਂਡ ਵਿੱਚ ਰਹਿੰਦੇ ਜੀ, ਤਾਂ ਮੌਜੂਦ ਕਰਵਾ ਦੇ, ਅਵੇਲੇਬਲ ਕਰਵਾ ਦੇਂਗੇ ਜੀ।
ਜਿਹੜੇ ਇਹ ਟਰੈਕਟਰ ਨੇ ਨਾ ਜੀ, ਇਹ ਰਹਿੰਦੇ ਨੇ ਜ਼ਿਆਦਾ ਡਿਮਾਂਡ ਦੇ। ਇਹ ਇਹ ਟਰੈਕਟਰ ਨੇ ਜਿਹੜੇ, ਇਹ ਘੱਟ ਹੀ ਮਿਲਦੇ ਨੇ, ਇੱਕ ਇੱਕ ਪੀਸ ਹੀ ਮਿਲਦਾ ਇਸ ਟਾਈਮ ਸਾਡੇ ਤੋਂ।
ਹਾਂਜੀ ਹਾਂਜੀ, ਡਿਮਾਂਡ ਤੇ ਰਹਿੰਦੇ ਨੇ। ਹਾਂਜੀ, ਕਾਫੀ ਰੇਅਰ ਜੇ ਟਰੈਕਟਰ ਮਿਲਦੇ ਨੇ ਜੀ।
ਹਾਂ, ਬਹੁਤ ਘੱਟ ਨੇ ਇਸ ਟਾਈਮ ਸਾਡੇ ਤੋਂ। ਇਹੀ ਟਰੈਕਟਰ ਸੀਗਾ, ਇਹ ਵੀ ਸੇਲ ਹੋ ਗਿਆ।
ਠੀਕ ਹੈ, ਠੀਕ ਹੈ ਜੀ।
ਬਾਕੀ ਸੋਨਾਲੀਕਾ ਨੱਬੇ ਸੀਗੇ, ਉਹ ਵੀ ਸੇਲ ਹੋ ਗਏ।
ਠੀਕ ਹੈ, ਠੀਕ।
ਆਓ ਤੁਹਾਨੂੰ ਦੂਜੀ ਦੁਕਾਨ ਤੇ ਦਿਖਾਉਂਦੇ ਟਰੈਕਟਰ ਜੀ।
ਅੱਛਾ, ਆਪਾਂ ਤੁਹਾਨੂੰ ਦੂਜੀ ਸੱਠ ਪਚਵੰਜਾ ਸੋਲਾਂ ਮਾਡਲ।
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ। ਪੁੱਛੀ ਕਿੰਨੇ ਪਾ ਮੰਗਦਾ ਦੇ ਟੀ ਵੀਹ, ਇਹ ਵੀ ਲਿਆਂਦਾ ਹੀ ਵਾਲੀ ਹਲੇ ਰੈਡੀ ਹੋਊਗਾ ਇਹ ਵੀ।
ਠੀਕ ਹੈ, ਠੀਕ ਹੈ ਜੀ।
ਉਹ ਲੱਗੇ ਮੈਸੇਜ ਲੱਗ ਗਿਆ।
ਛੱਤੀ ਸੌ ਡੈਸ਼ ਦੋ ਤੇ ਕਿੰਨੇ ਮਾਡਲ ਵੀਰ ਜੀ?
ਇਹ ਦੋ ਦੋ ਹਜ਼ਾਰ ਵੀਹ ਮਾਡਲ ਹੈ ਜੀ, ਇਹਦਾ ਐਚ ਆਰ ਨੰਬਰ ਹੈ, ਐਨ ਓ ਸੀ ਅਸੀਂ ਨਾਲ ਲਵਾਂਗੇ, ਫਸਟ ਓਨਰ ਹੈ ਵੀ।
ਵੀਹ ਮਾਡਲ, ਹਰਿਆਣਾ ਨੰਬਰ ਆ ਜੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਤੇ ਕਿੰਨੇ ਦਾ ਦੇਣਾ ਜੀ ਆਪਣੇ ਟਰੈਕਟਰ ਜੀ?
ਇਹ ਪੰਜ ਚਾਲੀ ਕਹਿੰਦੇ ਆ ਜੀ, ਬਾਕੀ ਹੋ ਜਾਊਗਾ।
ਪੰਜ ਚਾਲੀ।
ਉਸ ਤੋਂ ਪਿੱਛੇ ਪ੍ਰੀਤ ਖੜਾ ਜੀ, ਦੋ ਹਜ਼ਾਰ ਚੌਦਾਂ ਥ੍ਰੀ ਸਪੀਡ ਵਾਲਾ, ਉਹਦੇ ਵੀ ਟਾਇਰ ਠੀਕ ਨੇ ਟਰੈਕਟਰ ਦੇ, ਉਹ ਸਵਾ ਤਿੰਨ ਕਹਿੰਦੇ ਆ ਜੀ, ਉਹਦਾ ਵੀ ਹੋ ਜਾਊਗਾ।
ਠੀਕ ਹੈ, ਠੀਕ ਹੈ ਜੀ। ਕਿਹੜਾ ਟਰੈਕਟਰ ਜੀ ਉਹ ਜੀ?
ਪ੍ਰੀਤ ਸੱਠ ਉਣੰਜਾ ਜੀ, ਚਾਰ ਸਪੀਡ।
ਸੱਠ ਉਣੰਜਾ, ਸੱਠ ਪਾਵਰ ਦੇ ਵਿੱਚ, ਥ੍ਰੀ ਸਪੀਡ ਵਾਲਾ ਜੀ ਉਹ।
ਹਾਂਜੀ, ਥ੍ਰੀ ਸਪੀਡ ਵਾਲਾ ਜੀ। ਉਸ ਤੋਂ ਪਿੱਛੇ ਖੜਾ ਜੀ ਤਰਵੰਜਾ ਦਸ ਜੌਂਡੀਅਰ, ਦੋ ਹਜ਼ਾਰ ਅਠਾਰਾਂ ਮਾਡਲ, ਉਹ ਵੀ ਡਿਸਟ੍ਰੀਬਿਊਟਰ ਵੀ ਹੈ ਜੀ, ਰਿਵਰਸ ਪੀਟੀਓ ਵੀ ਹੈ।
ਠੀਕ ਹੈ, ਠੀਕ ਹੈ ਜੀ। ਅਠਾਰਾਂ ਮਾਡਲ। ਠੀਕ ਹੈ, ਠੀਕ ਹੈ ਜੀ।
ਉਹ ਹੈਗਾ ਜੀ ਟਰੈਕਟਰ ਛੇ ਵੀਹ ਅਸੀਂ ਡਿਮਾਂਡ ਕਰਦੇ ਹਾਂ, ਬਾਕੀ ਕਰ ਲਾਂਗੇ ਰੇਟ।
ਠੀਕ ਹੈ, ਠੀਕ ਹੈ ਜੀ।
ਇੱਧਰ ਪ੍ਰੀਤ ਖੜਾ ਜੀ, ਬਿਲਕੁਲ ਨਵਾਂ, ਦੋ ਹਜ਼ਾਰ ਬਾਈ ਮਾਡਲ ਹੈ ਜੀ, ਥ੍ਰੀ ਸਪੀਡ ਵਾਲਾ,
ਪ੍ਰੀ ਪ੍ਰੀਤ ਤੇ ਮਾਰ ਦੇਣੇਗਾ। ਬਾਈ ਮਾਡਲ, ਥ੍ਰੀ ਸਪੀਡ।
ਇਹ ਪੰਜ ਦੀ ਰੇਂਜ ਵਾਲਾ ਜੀ।
ਠੀਕ ਹੈ, ਠੀਕ ਹੈ ਜੀ। ਪੰਜ ਦੀ
ਉਸ ਤੋਂ ਪਿੱਛੇ ਸੱਠ ਸੱਠ ਖੜਾ ਜੀ, ਫਾਰਮ ਟਰੈਕ,
ਸੱਠ ਸੱਠ ਤੇ ਮਾਰ ਦੇਣੇਗਾ ਕਰੀਬ।
ਉਹ ਹੈਗਾ ਜੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਉਹ ਮਿਲੂਗਾ ਜੀ ਤਿੰਨ ਨੱਬੇ ਦਾ।
ਤਿੰਨ ਨੱਬੇ ਦਾ ਜੀ। ਪ੍ਰੀਤ ਦੇ ਕਿੰਨੇ ਦੱਸੇ ਨੇ ਆਪਾਂ ਨੇ?
ਪ੍ਰੀਤ ਸਵਾ ਤਿੰਨ ਦਾ ਜੀ।
ਸਵਾ ਤਿੰਨ ਦਾ।
ਇੱਕ ਆਹ ਸੋਨਾਲੀਕਾ ਪੰਜਾਹ ਖੜਾ ਜੀ, ਇਹ ਵੀ ਬਹੁਤ ਨਵਾਂ ਟਰੈਕਟਰ ਹੈ ਜੀ, ਛੇ ਸੌ ਕੁਛ ਘੰਟੇ ਚੱਲਿਆ। ਇਹ ਟੂ ਸਪੀਡ ਵਾਲਾ ਹੈ, ਕੋਈ ਕੋਈ ਬੰਦੇ ਨੂੰ ਟੂ ਸਪੀਡ ਚਾਹੀਦਾ ਹੋਵੇ, ਇੱਕੀ ਮਾਡਲ ਟਰੈਕਟਰ ਹੈ ਜੀ ਇਹ।
ਠੀਕ ਹੈ, ਠੀਕ ਹੈ ਜੀ। ਇੱਕੀ ਮਾਡਲ ਟਰੈਕਟਰ ਜੀ।
ਹਾਂਜੀ, ਇਹ ਪੰਜ ਸੱਠ ਦਾ ਜੀ, ਪੰਜਾਬ ਨੰਬਰ।
ਪੰਜ ਸੱਠ ਦਾ। ਠੀਕ ਹੈ, ਠੀਕ।
ਬਾਕੀ ਛੱਤੀ ਤੀਹ ਸੁਪਰ ਆ ਗਏ ਜੀ, ਤੇਰਾਂ ਚੌਦਾਂ ਮਾਡਲ, ਉਹ ਧੋਣ ਤੇ ਗਏ ਪਏ ਆ, ਆਏ ਪਏ ਨੇ, ਧੋਣ ਤੇ ਗਏ ਪਏ ਨੇ ਉਹ।
ਉਹ ਆਉਣਗੇ ਜੀ ਹਲੇ। ਠੀਕ ਹੈ, ਠੀਕ ਹੈ ਜੀ।
ਉਹ ਦਿਖਾਉਂਦੇ ਆ ਤੁਹਾਨੂੰ ਅਗਲੀ ਵੀਡੀਓ, ਰੈਡੀ ਹੋ ਜਾਣਗੇ ਜਾਂ ਸਾਰੇ ਦਿਖਾਉਂਦੇ ਆ ਤੁਹਾਨੂੰ।
ਬਸ ਠੀਕ ਹੈ ਜੀ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ,
ਉੱਨੀ ਮਾਡਲ ਜੀ।
ਜੈਕ ਲੱਗਿਆ ਪਿਆ ਜੀ ਸੁਪਰ ਸੀਟਰ ਵਾਸਤੇ, ਡਿਸਟ੍ਰੀਬਿਊਟਰ ਹੈ, ਮਾਈਕੋ ਪੰਪ ਵਾਲਾ, ਸੁਪਰ ਪਲੱਸ।
ਇਹ ਜੈਕ ਵਾਲਾ ਜੀ, ਪਿੱਛੇ ਜੈਕ ਲਿਫਟ ਦੇ।
ਹਾਂਜੀ, ਜੈਕ ਲੱਗਿਆ ਲੱਗਿਆ ਜੀ, ਲੱਗਿਆ।
ਠੀਕ ਹੈ, ਠੀਕ ਹੈ ਜੀ।
ਟੌਪ ਮਾਡਲ ਹੈ।
ਉੱਨੀ ਮਾਡਲ,
ਇਹ ਪੰਜ ਸੱਤਰ ਦਾ ਜੀ, ਉੱਨੀ ਮਾਡਲ ਟਰੈਕਟਰ।
ਪੰਜ ਸੱਤਰ ਦਾ ਜੀ।
ਹਾਂਜੀ, ਟੌਪ ਮਾਡਲ ਹੈ।
ਟੌਪ ਮਾਡਲ। ਠੀਕ ਹੈ, ਠੀਕ। ਬਾਕੀ ਵੀਰੋ, ਅੱਜ ਤਾਂ ਵੀਰ ਨੇ ਮੇਲਾ ਲੁੱਟਣ ਵਾਲਾ ਹੀ ਕੰਮ ਕਰਿਆ ਵਾ। ਤੁਹਾਨੂੰ ਪਤਾ ਵੀ ਇੰਨੇ ਜਾਇਜ਼ ਰੇਟਾਂ ਤੇ ਆਹ ਟਰੈਕਟਰ ਵੀ ਤੁਸੀਂ ਇੱਕ ਵਾਰ ਆਏਂਗੇ ਹੋ ਤਾਂ ਦੇਖੋ, ਕੋਕੀ ਪੀਸੇ ਨੇ ਪੂਰੇ ਐਨ ਸਿਰੇ ਦੇ। ਜ਼ਰੂਰ ਆਪਣਾ ਆ ਕੇ ਇੱਕ ਵਾਰ ਵਿਜ਼ਿਟ ਕਰੋ ਰੇ ਬਾਈ ਉਹਨਾਂ ਦੀ ਦੁਕਾਨ ਤੇ।